ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸਾਬਕਾ ਸੈਨਿਕ ਆ। ਪਹਿਲੋਂ ਅਸੀਂ ਵੀ ਕਿਸਾਨਾਂ ਦੇ ਵਿੱਚ ਹੀ ਜਾਂਦੇ ਹਾਂ, ਪਰ ਸਾਡਾ ਉੱਥੇ ਬੈਠਿਆਂ ਦਾ ਪਤਾ ਨਹੀਂ ਲੱਗਦਾ ਵੀ ਅਸੀਂ ਕਿਸਾਨ ਆ ਜਾਂ ਜਵਾਨ ਆ। ਜਦੋਂ ਦਿੱਲੀ ਧਰਨਾ ਪੂਰੇ ਸਿਖਰਾਂ ਦੇ ਉੱਤੇ ਸੀ, ਉਦੋਂ ਗੋਦੀ ਮੀਡੀਆ ਇਹ ਗੱਲ ਕਹਿਣ ਲੱਗ ਪਈ ਕਿ ਇਹ ਉਗਰਵਾਦੀ ਆ, ਮਾਓਵਾਦੀ ਆ। ਫਿਰ ਅਸੀਂ ਇੱਕ ਆਪਣਾ ਲੋਗੋ ਬਣਾਇਆ, ਇਹਦੇ ਵਿੱਚ ਦੋ AK-47 fit ਕਰਕੇ ਉਹਨਾਂ ਨੂੰ ਇਹ ਦੱਸਿਆ ਵੀ ਜਦੋਂ ਅਸੀਂ ਦੇਸ਼ ਦੇ ਬਾਰਡਰਾਂ ਤੇ ਸੇਵਾ ਕਰਦੇ ਆ ਤੇ ਉਦੋਂ ਅਸੀਂ ਦੇਸ਼ ਭਗਤ ਹੁੰਦੇ ਆ, ਪਰ ਜਦੋਂ ਅਸੀਂ ਧਰਨਿਆਂ ਤੇ ਬਹਿੰਦੇ ਆ ਤੇ ਉਦੋਂ ਅਸੀਂ ਉਗਰਵਾਦੀ ਹੁੰਦੇ ਆ। ਫਿਰ ਉਹਨਾਂ ਦੇ ਜਿਹੜੇ ਉਹ ਮੂੰਹ ਬੰਦ ਕੀਤੇ। ਬਾਕੀ ਹੁਣ ਤੁਹਾਨੂੰ ਮੈਂ ਕਿਸਾਨੀ ਦੀ ਗੱਲ ਦੱਸਾਂ ਕਿ ਇੱਕ ਪਾਣੀ ਆ ਫ੍ਰੀ ਮਿਲਦਾ ਆ। ਇਹ ਜਿਹੜੇ ਕਈ ਮੇਰੇ ਵੀਰਾਂ ਨੂੰ ਹੁੰਦਾ ਨਾ ਵੀ ਇਹ ਇਕੱਲੀ ਕਿਸਾਨ ਜਿਹੜੀ ਜੰਗ ਆ ਕਿਸਾਨਾਂ ਦੀ, ਮਜ਼ਦੂਰਾਂ ਦੀ ਆ, ਇਹ ਜੰਗ ਸਾਡੇ ਸਾਰਿਆਂ ਦੀ ਆ। ਜਿਹੜੀ ਸਾਨੂੰ ਇੱਕ ਪਾਣੀ ਫ੍ਰੀ ਆ, ਉਹ 20-25 ਰੁਪਏ ਦੀ ਬੋਤਲ ਮਿਲਦੀ ਆ। ਤੁਸੀਂ ਆਪਣੇ ਘਰੋਂ ਪਾਣੀ ਦੀਆਂ ਬੋਤਲਾਂ ਭਰ ਕੇ ਨਹੀਂ ਵੇਚ ਸਕਦੇ, ਜਿੰਨਾ ਚਿਰ ਉੱਤੇ ਇੱਕ ਮਾਰਕਾ ਨਾ ਲੱਗਾ ਹੋਵੇ। ਇਸੇ ਤਰ੍ਹਾਂ ਹੀ ਅੱਗੇ ਮੇਰਾ ਵੀਰ ਇੱਕ ਗੱਲ ਕਰਕੇ ਗਿਆ ਸੀ ਆਟੇ ਬਾਰੇ। ਜਿਹੜੀਆਂ ਚੰਗੀਆਂ ਫੈਕਟਰੀਆਂ ਦਾ ਆਟਾ ਆ, ਉਹ 50-50, 70-70 ਰੁਪਏ ਕਿਲੋ ਵੀ ਹੈਗਾ ਆ। ਉਹ ਕਣਕ ਕਿਤੇ ਬਾਹਰੋਂ ਨਹੀਂ ਆਉਂਦੀ, ਉਹ ਕਣਕ ਇਹੋ ਹੀ ਆ, ਪਰ ਜਦੋਂ ਉਹਨਾਂ ਦੇ ਹੱਥਾਂ 'ਚ ਚਲ ਜਾਂਦਾ ਆ, ਉਦੋਂ ਜਿਹੜਾ ਆ ਉਹ ਥੈਲਿਆਂ 'ਚ ਪੈਕ ਹੋ ਕੇ MRP ਲੱਗ ਜਾਂਦੀ ਆ, ਜਿਹੜੀ ਦੀ ਸਾਨੂੰ ਮੰਗ ਆ। ਅਸੀਂ ਹੁਣ ਜਵਾਨ ਆ। ਕੱਲ੍ਹ ਅਸੀਂ ਡੱਲੇਵਾਲ ਸਾਹਿਬ ਦਾ ਪਤਾ ਲੈਣ ਗਏ ਹਾਂ। ਉਹਨਾਂ ਨੇ ਪਰਸੋਂ ਚੌਥ ਹੀ ਸਾਡੇ ਕੋਲ ਮੰਗ ਕੀਤੀ ਸੀ ਸਾਬਕਾ ਸੈਨਿਕਾਂ ਕੋਲ ਕਿ ਮੈਨੂੰ ਪੰਜ ਬੰਦੇ ਤੁਹਾਡੇ ਸਾਬਕਾ ਫੌਜੀ ਰਾਤ ਨੂੰ ਆਪਣੇ ਪਹਿਰੇ ਤੇ ਚਾਹੀਦੇ ਆ। ਤੇ ਕੱਲ੍ਹ ਦੀ ਅਸੀਂ ਉੱਥੇ ਤਿੰਨਾਂ ਜ਼ਿਲ੍ਹਿਆਂ ਦੀ ਡਿਊਟੀ ਲਾ ਕੇ ਆਏ ਹਾਂ ਕਿ ਜਿਹੜੇ ਉੱਥੇ ਪੰਜ ਬੰਦੇ ਰਾਤ ਨੂੰ ਉੱਥੇ ਪਹਿਰੇ ਤੇ ਰਹਿਣ, ਜਿਹੜੇ ਦੂਜੇ ਬੰਦੇ ਆ ਉਹਨਾਂ ਨੂੰ ਮਿਲ ਕੇ ਨਾਲੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਏ ਹਾਂ। ਔਰ ਮੈਨੂੰ ਕਿਸਾਨ ਮਜ਼ਦੂਰ ਆਪਣੇ ਕਿਸਾਨਾਂ ਦੇ ਨਾਲ ਚੱਲਦਿਆਂ ਨੂੰ ਅੱਜ 5-6 ਸਾਲ ਹੋ ਗਏ ਆ। ਜਿਹੜਾ ਸੰਯੁਕਤ ਮੋਰਚਾ ਇਹਦੇ ਨਾਲ ਚੱਲਦੇ ਆ, ਉਸ ਤੋਂ ਬਾਅਦ ਮੈਂ ਉਗਰਾਹਾਂ ਜਥੇਬੰਦੀ ਦੇ ਨਾਲ ਚੱਲਦਾ ਆ। ਇਹਦੇ ਵਿੱਚ ਵੀ ਬੜੇ ਫੌਜੀ ਭਰਾ ਮੇਰੇ ਬੈਠੇ ਹੋਣਗੇ, ਪਰ ਉਹਨਾਂ ਦਾ ਪਤਾ ਨਹੀਂ ਲੱਗਦਾ। ਇਸੇ ਕਰਕੇ ਅਸੀਂ ਹੈ ਤੇ ਕਿਸਾਨ ਆ, ਫਿਰ ਅਸੀਂ ਜਵਾਨ ਬਣੇ, ਫਿਰ ਅਸੀਂ ਕਿਸਾਨ ਆ। ਅਸੀਂ ਇੱਕ ਆਪਣਾ ਵੱਖਰਾ ਜਿਹੜਾ ਚਿਹਰਾ ਕਿਉਂ ਦਿੱਤਾ ਕਿ ਗੋਦੀ ਮੀਡੀਆ ਦਾ ਮੂੰਹ ਬੰਦ ਕਰਨ ਵਾਸਤੇ, ਕਿਉਂਕਿ ਜਿੱਦਣ ਇੱਕ ਜਵਾਨ ਬਾਰਡਰ ਤੇ ਸ਼ਹੀਦ ਹੋਇਆ, ਜਦੋਂ ਆਪਣਾ ਕਿਸਾਨੀ ਧਰਨਾ ਚੱਲ ਰਿਹਾ ਸੀ, ਤੇ ਉੱਥੇ ਧਰਨੇ ਤੇ ਹੀ ਇੱਕ ਬਾਪ ਬੈਠਾ ਸੀ, ਜਿਹਨੂੰ ਉਹ ਉਗਰਵਾਦੀ, ਮਾਓਵਾਦੀ ਕਹਿੰਦੇ ਸੀ। ਪਰ ਜਦੋਂ ਮੈਂ ਅੱਗੇ ਵੀ ਕਹਿ ਕੇ ਬੋਲ ਗਿਆ, ਜਦੋਂ ਅਸੀਂ ਬਾਰਡਰਾਂ ਤੇ ਦੇਸ਼ ਦੀ ਸੇਵਾ ਕਰਦੇ ਹਾਂ, ਸਾਡੇ ਕੋਲ ਸਾਰੀਆਂ ਚੀਜ਼ਾਂ ਹੁੰਦੀਆਂ, ਉਸ ਵਕਤ ਅਸੀਂ ਦੇਸ਼ ਭਗਤ ਹਾਂ। ਪਰ ਜਦੋਂ ਅਸੀਂ ਇੱਥੇ ਆ ਜਾਂਦੇ ਹਾਂ, ਇੱਥੇ ਬਹਿੰਦੇ ਹਾਂ, ਫਿਰ ਅਸੀਂ ਉਗਰਵਾਦੀ, ਮਾਓਵਾਦੀ, ਖਾਲਿਸਤਾਨੀ, ਪਤਾ ਨਹੀਂ ਸਾਨੂੰ ਕਿਹੜੇ ਕਿਹੜੇ ਚੀਜ਼ਾਂ ਦੇ ਨਾਲ ਜੋੜਿਆ ਜਾਂਦਾ। ਇਸ ਕਰਕੇ ਮੇਰੀ ਇਹੋ ਹੀ ਬੇਨਤੀ ਆ ਵੀ ਕਿਸਾਨਾਂ ਦਾ ਪੂਰੇ ਦਾ ਪੂਰਾ ਸਾਥ ਦਿਓ। ਇਸ ਤੋਂ ਇਕੱਠ ਤੋਂ ਇਹ ਪਤਾ ਲੱਗ ਰਿਹਾ ਆ ਕਿ ਇਹ ਜਿਹੜਾ ਅੰਦੋਲਨ ਆ, ਇੱਕ ਜਨ ਅੰਦੋਲਨ ਬਣ ਚੁੱਕਾ ਆ। ਸਾਡੀ ਜਿੱਤ ਉਦੋਂ ਹੀ ਹੁੰਦੀ ਆ ਜਦੋਂ ਜਨ ਅੰਦੋਲਨ ਬਣਦਾ ਆ। ਸਾਰੇ ਫਿਰਕੂ ਭਾਈਚਾਰੇ ਜਦੋਂ ਇਕੱਠੇ ਹੁੰਦੇ ਆ, ਕਿਸਾਨ, ਜਵਾਨ, ਮੇਰੀਆਂ ਭੈਣਾਂ, ਹੋਰ ਜਿਹੜੇ ਮੇਰੇ ਵੀਰ ਆ, ਜਿਹੜੇ ਕਰਮਚਾਰੀ ਆ, ਬਿਜਲੀ ਕਾਮੇ, ਹੋਰ ਜਦੋਂ ਸਾਰੇ ਇਕੱਠੇ ਹੁੰਦੇ ਆ, ਫਿਰ ਇੱਕ ਕੰਬੋ ਬਣ ਕੇ ਜੰਗ ਨੂੰ ਜਿੱਤਿਆ ਜਾਂਦਾ ਆ। ਇੰਨੀਆਂ ਕੁ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।